ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ ਸਿਫਤ ਬੁਟੀਕ ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਰਦੀ ਵਾਲਾ ਸਟੱਫ, ਬਹੁਤ ਜ਼ਿਆਦਾ ਸੋਹਣਾ, ਵਿਦ ਸਟਾਲ ਹੋਣਗੇ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਦੇਣਾ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲੈਣਾ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ। ਲਓ, ਆਪਾਂ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੈਂਦੇ ਤੁਹਾਡਾ, ਸੂਟ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾਉਣੇ ਆ। ਬਹੁਤ ਸੋਹਣੇ ਸੂਟ ਹੈਗੇ। ਦੇਖੋ, ਇਹ ਨੈਕ ਦਾ ਕੰਮ ਹੈ। ਤੇ ਇਹ ਹੋ ਗਿਆ ਜੀ ਫਰੰਟ, ਇਹ ਬੈਕ ਹੋ ਗਈ। ਇਹ ਨਾਲ ਸਟਾਲ ਹੋ ਗਿਆ। ਬੈਕ ਅਸ। ਲਓ, ਇਹ ਸਟਾਲ ਹੋ ਗਿਆ। ਫੋਰ ਸਾਈਡ ਸਟਾਲ ਦੇ ਕੰਮ ਕੀਤਾ ਹੋਇਆ ਇਸ ਤਰ੍ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਤੁਸੀਂ ਚੈੱਕ ਕਰੋ, ਕਲੋਜ਼ ਤੋਂ ਚੈੱਕ ਕਰ ਸਕਦੇ ਹੋ। 2.5 ਮੀਟਰ ਹੈਗਾ ਜੀ ਸਟਾਲ, ਬਹੁਤ ਖੁੱਲਾ ਡੁੱਲਾ। ਸ਼ਾਲ ਦਾ ਕੰਮ ਵੀ ਦੇਊਗਾ ਤੇ ਸਟਾਲ ਵੀ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ। ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਬੜਾ ਹੀ ਪਿਆਰਾ ਸੋਹਣਾ ਜਿਹਾ ਕਲਰ ਹੈ। ਤੇ ਹੁਣ ਆਪਾਂ ਤੁਹਾਨੂੰ ਇਹਦੇ ਕਲਰ ਚੈੱਕ ਕਰਵਾਉਣੇ ਆ। ਕਲਰ ਚਾਰਟ ਆਪਣੇ ਕੋਲ ਬਹੁਤ ਸੋਹਣੇ ਆ। ਲਓ ਜੀ, ਇਹ ਹੋ ਗਿਆ ਇਹਦੇ ਕਲਰ ਚਾਰਟ। ਤੁਸੀਂ ਵੇਖੋ ਐਵੇਂ ਦਾ ਸੂਟ, ਤੇ ਇਹ ਆਹ ਚੀਜ਼ ਤੁਹਾਨੂੰ ਆਪਾਂ ਪਿਕ ਦਿਖਾਉਣੇ ਨਾਲ ਐਵੇਂ ਸੂਟ ਬਣੂਗਾ। ਇਹ ਕਲਰ ਹੋ ਗਿਆ ਜੀ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਕਲਰ ਹੈਗੇ ਆ ਬਹੁਤ ਸੋਹਣੇ ਸੋਹਣੇ। ਲਓ, ਇਹ ਦੇਖੋ, ਇੱਕ ਤੋਂ ਇੱਕ ਸੋਹਣੇ ਆ, ਸਾਰੇ ਸੂਟ ਬੜੇ ਸੋਹਣੇ ਆ। ਇਹ ਆ ਗਿਆ ਜੀ ਪਰਪਲ ਕਲਰ।
ਲਓ, ਇਹ ਹੋ ਗਿਆ ਪਰਪਲ ਕਲਰ। ਸਰਦੀ ਵਾਲਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪਾਰਟੀ ਵੀਅਰ ਸੂਟ ਹੈ। ਇਹ ਇਹਦੀ ਪਿੱਕ ਹੋ ਗਈ। ਤੇ ਲਓ ਜੀ, ਰੈੱਡ ਕਲਰ, ਜਿਵੇਂ ਕਿ ਵਿਆਹਾਂ ਦੇ ਸੀਜ਼ਨ ਚੱਲ ਰਹੇ ਹੈ। ਲਓ, ਇਹ ਹੋ ਗਿਆ ਰੈੱਡ ਕਲਰ। ਸਾਰਿਆਂ ਦਾ ਨੈਕ ਬਣਿਆ, ਸਾਰਿਆਂ ਨਾਲ ਸਟਾਲ ਹੈਗੇ। 5 ਮੀਟਰ ਕੱਪੜਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਪਿਆਰਾ ਸੂਟ ਹੈਗਾ। ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ ਹੈਗਾ। ਦੇਖੋ, ਰੈੱਡ ਕਲਰ ਦੀ ਪਿੱਕ ਵੇਖੋ ਤੁਸੀਂ। ਇਹਦੇ ਵਿੱਚ ਯੈਲੋ ਕਲਰ ਹੋ ਗਿਆ। ਕਲਰ ਵੇਖੋ ਤੁਸੀਂ, ਬਹੁਤ ਪਿਆਰੇ ਆ। ਆਪਣੇ ਕੋਲੇ ਬਹੁਤ ਸੋਹਣਾ ਕੱਪੜਾ ਹੈ ਸਰਦੀ ਦਾ। ਗ੍ਰੇ ਕਲਰ ਹੋ ਗਿਆ। ਠੀਕ ਹੈ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਪਲੇਨ ਦੇ ਵਿੱਚ ਪਸ਼ਮੀਨਾ, ਪਿਓਰ ਪਸ਼ਮੀਨਾ ਪਲੇਨ ਦੇ ਕਲਰ। ਇਹਨਾਂ ਦੇ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਪਸੰਦ ਕਰ ਸਕਦੇ ਹੋਗੇ। ਇਹ ਪਲੇਨ ਦੇ ਹੋ ਗਏ ਕਲਰ। ਹਾਂਜੀ, ਆ ਲਓ ਜੀ ਪਸ਼ਮੀਨੇ ਦੇ ਕਲਰ, ਬਹੁਤ ਹੀ ਸੋਹਣੇ। ਸਰਦੀ ਆ ਗਈ ਅੱਗੇ, ਬਹੁਤ ਸੋਹਣਾ ਕਲਰ ਪਸ਼ਮੀਨੇ ਦਾ। ਤੁਸੀਂ ਪਲੇਨ ਵੀ ਲੈ ਸਕਦੇ, ਆਪਣੇ ਤੋਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਤੁਸੀਂ ਵਰਕ ਦਾ ਡਿਜ਼ਾਈਨ ਭੇਜਣਾ ਆਪਣੇ ਕੋਲ ਤੇ ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ ਸੂਟ। ਜੇ ਤੁਹਾਨੂੰ ਪਲੇਨ ਸੂਟ ਪਸੰਦ ਆ, ਤੁਸੀਂ ਪਲੇਨ ਵੀ ਆਪਣੇ ਤੋਂ ਬੁੱਕ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਕਲਰ ਫਰੋਜੀ ਆ ਗਿਆ। ਵਧੀਆ ਵਾਲਾ ਪਸ਼ਮੀਨਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਤੁਸੀਂ ਦੇਖੋ ਕੱਪੜਾ, ਮੈਂ ਤੁਹਾਨੂੰ ਕੱਲਾ ਚੈੱਕ ਕਰਵਾ ਦਿੰਨੀ ਹੈ। ਬਹੁਤ ਜ਼ਿਆਦਾ, ਇਹਦੇ ਤੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਪਿਓਰ ਪਸ਼ਮੀਨਾ ਹੈ ਜੀ, ਬਹੁਤ ਵਧੀਆ। ਕਲਰ ਇਹਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਹੈਗੇ ਆਪਣੇ ਕੋਲੇ। ਤੇ ਇਸ ਟਾਈਮ ਆਪਣੇ ਕੋਲੇ ਜੋ ਵੀ ਕਲਰ ਹੈਗੇ ਆਪਾਂ ਤੁਹਾਨੂੰ ਚੈੱਕ ਕਰਵਾਤੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਤੇ ਮੇਰੇ ਨੰਬਰ ਤੇ ਭੇਜ ਦੇਣਾ ਤੇ ਆਪਦੇ ਲਈ ਤੁਸੀਂ ਸੂਟ ਬੁੱਕ ਕਰ ਲੈਣਾ। ਤੇ ਆਪਾਂ ਤੁਹਾਨੂੰ ਕੁੜਤੇ ਦਿਖਾਉਣੇ ਆ ਜੀ, ਆਪਣੇ ਕੋਲੇ ਕੁੜਤੇ ਵੀ ਆਏ ਹੋਏ ਆ। ਦੇਖੋ, ਇਹ ਵੀ ਪਸ਼ਮੀਨੇ ਦੇ ਆ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ ਸਿਫਤ, ਉੱਥੇ ਜਾ ਕੇ ਵੀ ਆਪਾਂ ਨੂੰ ਚੈੱਕ ਕਰ ਸਕਦੇ ਹੋ ਆਪਣੀਆਂ ਵੀਡੀਓ। ਉੱਥੇ ਬਹੁਤ ਸੋਹਣੇ ਸੋਹਣੇ ਆਪਾਂ ਹੈਂਡ ਵਰਕ ਦੇ ਸੂਟ ਪਾਏ ਹੋਏ ਆ। ਲਓ, ਇਹ ਬਾਜੂ ਦਾ ਕੰਮ ਹੋ ਗਿਆ, ਇਹ ਨੈਕ ਹੋ ਗਿਆ।
ਬਹੁਤ ਵਧੀਆ ਪਸ਼ਮੀਨੇ ਦਾ ਸੂਟ ਹੈ ਕੁੜਤਾ। ਵੇਖੋ, ਫੋਰ ਸਾਈਡ ਇਹਦਾ ਕੰਮ ਹੋਇਆ, ਚਾਕਾਂ ਦਾ ਘੇਰਾ ਬਣਿਆ ਹੋਇਆ। ਇਹਦੀ ਆਪਾਂ ਨੂੰ ਬਿਲਕੁਲ ਵੀ ਫਿਟਿੰਗ ਕਰਵਾਉਣ ਦੀ ਲੋੜ ਨਹੀਂ ਪੈਣੀ। ਇਹ ਐਵੇਂ ਸੂਟ ਬਹੁਤ ਸੋਹਣਾ ਲੱਗਦਾ ਪਾਇਆ, ਪੈਂਟ ਨਾਲ ਪਾਈਏ, ਪਲਾਜੋ ਨਾਲ ਪਾਈਏ ਆਪਾਂ। ਇਹਦੀ ਬੈਕ ਤੇ ਨਹੀਂ ਕੰਮ ਇਸ ਤਰ੍ਹਾਂ ਬਣਿਆ ਹੋਇਆ। ਇਹ ਤੁਸੀਂ ਚੈੱਕ ਕਰੋ, ਇਹ ਸਾਰਾ ਧਾਗੇ ਦਾ ਕੰਮ ਹੈ ਜੀ। ਇਸ ਤਰ੍ਹਾਂ ਨੈਕ ਦਾ ਬਣਿਆ ਹੋਇਆ। ਓਕੇ, ਤੇ ਆਪਾਂ ਤੁਹਾਨੂੰ ਇੱਕ ਸੂਟ ਇੱਕ ਹੋਰ ਦਿਖਾਉਣੇ ਆ ਕੁੜਤਾ। ਦੇਖੋ, ਇਹ ਵੀ ਆਪਣੇ ਕੋਲ ਕੁੜਤਾ ਰੈਡੀ ਹੈ। ਤੁਸੀਂ ਵਰਕ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਧਾਗੇ ਦਾ ਕੰਮ ਹੈ, ਫਿਨਿਸ਼ਿੰਗ ਕਿੰਨੀ ਵਧੀਆ ਇਹਦੀ ਵਰਕ ਦੀ। ਦੇਖੋ, ਬਹੁਤ ਸਾਰੀਆਂ ਕੁੜੀਆਂ ਦੀ ਡਿਮਾਂਡ ਰਹਿੰਦੀ ਹੈਗੀ ਕੁੜਤਿਆਂ ਦੀ। ਪੈਂਟ ਦੇ ਨਾਲ ਪਾਓ, ਬਿਲਕੁਲ ਬਹੁਤ ਜ਼ਿਆਦਾ ਸੋਹਣੀ ਚੀਜ਼ ਬਣਿਆ ਹੋਇਆ ਹੈ। ਦੇਖੋ, ਇਹ ਚਾਕਾਂ ਦਾ ਕੰਮ ਹੋ ਗਿਆ, ਘੇਰ ਬਣਿਆ ਹੋਇਆ ਇਸ ਤਰ੍ਹਾਂ। ਲਓ, ਇਹ ਗਰਲਿਸ਼ ਲੁੱਕ ਵਾਲੇ ਕੁੜਤੇ ਹੈ ਜੀ, ਭਾਵੇਂ ਵੈਸੇ ਤਾਂ ਕਿਸੇ ਵੀ ਏਜ ਗਰੁੱਪ ਦੀ ਭੈਣ ਪਾ ਸਕਦੀ ਹੈ। ਬਹੁਤ ਸੋਹਣੇ ਸੂਟ ਹੈਗੇ ਤੇ ਤੁਸੀਂ ਇਹ ਦੁਬਾਰੇ ਤੋਂ ਚੈੱਕ ਕਰ ਸਕਦੇ ਹੋ। ਕਲਰ ਆਪਣੇ ਕੋਲੇ ਪਸ਼ਮੀਨੇ ਦੇ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਪਸੰਦ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਅੱਗੇ ਤੋਂ ਅੱਗੇ। ਜੇ ਕੋਈ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਸਾਰੇ ਸੂਟ ਆਪਣੇ ਕੋਲੇ ਪਸ਼ਮੀਨੇ ਦੇ ਹੈਗੇ ਜੀ, ਤੇ ਤੁਸੀਂ ਇਹਨਾਂ ਦੇ ਵਿੱਚ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ। ਵੇਖੋ ਤੁਸੀਂ, ਕਿੰਨੇ ਸੋਹਣੇ ਸੋਹਣੇ ਕਲਰ ਹੈਗੇ ਸਾਰੇ ਸੂਟਾਂ ਦੇ। ਲੋ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.